ਅੱਜ ਜੀਤ ਮੰਡ, ਬਹੁਤ ਹੀ ਵਧੀਆ ਕਲਾਕਾਰ, ਗਾਇਕ, ਉਹਨਾਂ ਦਾ ਗਾਣਾ ਰਿਲੀਜ਼ ਹੋਇਆ ਹੈ, ਜਿਹਦਾ ਟਾਈਟਲ ਹੈ ਮਿੱਟੀ। ਇਹ ਗਾਣਾ ਬਹੁਤ ਹੀ ਵਧੀਆ ਲਿਖਿਆ ਹੈ, ਬਹੁਤ ਹੀ ਵਧੀਆ ਗਾਇਆ ਹੈ, ਬਹੁਤ ਹੀ ਵਧੀਆ ਫਿਲਮਾਇਆ ਗਿਆ ਹੈ। ਔਰ ਹਰਿੰਦਰ ਸੋਹਲ ਸਾਹਿਬ, ਉਹਨਾਂ ਦਾ ਬੇਟਾ ਜਸਕਰਨ ਸੋਹਲ, ਉਹਦਾ ਮਿਊਜ਼ਿਕ ਹੈ। ਔਰ ਇਹ ਜਿਹੜੀ ਕੰਸੈਪਟ ਬਣਾਇਆ ਨਾ, ਸੋਹਲ ਸਾਹਿਬ ਨੇ ਬਣਾਇਆ, ਔਰ ਬੜਾ ਵਧੀਆ ਗਾਣੇ ਦੇ ਮੁਤਾਬਕ ਕੰਸੈਪਟ ਬਣਿਆ। ਔਰ ਜਿੰਨੇ ਵੀ ਕਲਾਕਾਰ ਨੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਜੋ ਜੋ ਕਿਰਦਾਰ ਉਹਨਾਂ ਨੂੰ ਦਿੱਤਾ ਗਿਆ, ਉਹ ਬਾਖੂਬੀ ਨਿਭਾਇਆ ਉਹਨਾਂ ਨੇ। ਔਰ ਸੋਹਲ ਸਾਹਿਬ ਐਸੇ ਡਾਇਰੈਕਟਰ ਨੇ, ਐਸੇ ਗਾਇਕ ਨੇ, ਜਿਨ੍ਹਾਂ ਨੇ ਕੋਈ ਪ੍ਰੋਜੈਕਟ ਬਣਾਇਆ, ਦਿਲੋਂ ਮਿਹਨਤ ਕਰਕੇ ਬਣਾਇਆ ਤੇ ਉਹ ਕਾਮਯਾਬ ਜ਼ਰੂਰ ਹੋਇਆ।
ਕਿੱਦਾਂ ਦੇਖਦੇ ਹੋ ਜਿਹੜਾ ਕੰਸੈਪਟ ਹੈ ਜੀ ਗਾਣੇ ਦਾ, ਮਿੱਟੀ, ਜੋ ਕਿ ਜੁੜਿਆ ਵੀ ਹੋਇਆ ਸਾਡੇ ਨਾਲ ਸਾਰਿਆਂ ਦੇ, ਇਨਸਾਨਾਂ ਦੇ?
ਕਹਿਣ ਦਾ ਮਤਲਬ ਵੀ ਜੀਤ ਮੰਡ ਜੀ ਜਦੋਂ ਇਹ ਗਾਣਾ ਲੈ ਕੇ ਆਏ ਸੋਹਲ ਸਾਹਿਬ ਕੋਲ, ਸੋਹਲ ਸਾਹਿਬ ਦੀ ਬੜੀ ਪਾਰਖੂ ਨਜ਼ਰ ਹੈ। ਉਹਨਾਂ ਨੇ ਗਾਣੇ ਨੂੰ ਦੇਖਿਆ, ਕਹਿੰਦੇ, "ਯਾਰ, ਇਹ ਗਾਣਾ," ਤਿੰਨ ਚਾਰ ਹੋਰ ਗਾਣੇ ਸੀ, ਕਹਿੰਦੇ, "ਇਹ ਗਾਣਾ ਮੈਨੂੰ ਪਸੰਦ ਹੈ ਔਰ ਤੁਹਾਡੇ ਤੇ ਇਹ ਵਧੀਆ ਰਹੇਗਾ।" ਔਰ ਵਾਕਈ ਜਦੋਂ ਮਿਊਜ਼ਿਕ ਬਣਾਇਆ, ਜਿਵੇਂ ਸੋਹਲ ਸਾਹਿਬ ਨੇ ਦੱਸਿਆ ਵੀ ਅੱਜ ਕੱਲ੍ਹ ਦੀ ਜਨਰੇਸ਼ਨ ਜੋ ਚਾਹੁੰਦੀ ਹੈ ਨਾ, ਜਸਕਰਨ ਅੱਜ ਕੱਲ੍ਹ ਦੀ ਜਨਰੇਸ਼ਨ ਦਾ ਉਹ ਮਿਊਜ਼ਿਕ ਡਾਇਰੈਕਟਰ ਹੈ। ਉਹਨੇ ਬਹੁਤ ਵਧੀਆ ਮਿਹਨਤ ਕਰਕੇ ਮਿਊਜ਼ਿਕ ਬਣਾਇਆ, ਤਾਂ ਹੀ ਉਹ ਵਧੀਆ ਚੀਜ਼, ਕਹਿੰਦੇ ਨੇ ਟੀਮ ਵਰਕ ਹੁੰਦਾ ਹੈ ਔਰ ਬੜੀ ਵਧੀਆ ਟੀਮ ਹੈ, ਗਾਇਕ ਵਧੀਆ, ਮਿਊਜ਼ਿਕ ਵਧੀਆ, ਡਾਇਰੈਕਸ਼ਨ ਵਧੀਆ, ਐਡੀਟਰ ਵਧੀਆ, ਲੱਕੀ ਆਰਟਸ, ਉਹ ਬੜਾ ਵਧੀਆ ਐਡੀਟਰ ਹੈ, ਇਹਨਾਂ ਦੀ ਟੀਮ ਦਾ ਹੀ ਮੈਂਬਰ ਹੈ। ਔਰ ਬਾਕੀ ਜਿਹੜਾ ਵੀਡੀਓ ਪਿਕਚਰਾਈਜ਼ ਕੀਤਾ ਗਾਣਾ, ਜਿਹੜੇ ਆਪਣਾ DOP ਸਾਹਿਬ, ਉਹਨਾਂ ਵੀ ਬਹੁਤ ਵਧੀਆ ਮਿਹਨਤ ਨਾਲ ਇਹ ਕੰਮ ਕੀਤਾ ਹੈ। ਤੇ ਜਿੰਨੇ ਵੀ ਕਲਾਕਾਰ, ਕੀ ਨਾਂ ਹੈ?
ਅੰਕਿਤਾ।
ਅੰਕਿਤਾ, ਔਰ ਹੋਰ ਵੀ ਸਾਡਾ ਅਜੀਜ਼ ਛੋਟਾ ਬੱਚਾ ਹਰਮਨ, ਬਾਕੀ ਸਰੋਜ, ਹਾਂ, ਧਵਨ ਸਾਹਿਬ ਸਾਡੇ ਬਹੁਤ ਹੀ ਵਧੀਆ ਕਲਾਕਾਰ ਨੇ ਔਰ ਫਿਲਮਾਂ 'ਚ ਵੀ ਦੇਖਦੇ ਹੋ, ਜ਼ੀ ਟੀਵੀ ਤੇ ਇਹਨਾਂ ਦੇ ਕਾਫੀ ਸੀਰੀਅਲ ਆ ਰਹੇ ਨੇ ਔਰ ਜਿੱਥੇ ਵੀ ਜਾਈਦਾ ਹੈ, ਬਹੁਤ ਵਧੀਆ, ਬਹੁਤ ਮਾਣ ਮਿਲਦਾ ਹੈ। ਔਰ ਧਵਨ ਸਾਹਿਬ ਜਿੰਨੇ ਵਧੀਆ ਕਲਾਕਾਰ ਨੇ, ਓਨੇ ਵਧੀਆ ਇਨਸਾਨ ਵੀ ਨੇ। ਔਰ ਸਾਡੇ ਸਾਬੀ ਜੀ ਅੱਜ ਆਏ ਨੇ ਔਰ ਮੇਰਾ ਲਾਡਲਾ ਸ਼ਾਗਿਰਦ ਚੰਨ, ਸਾਡੇ ਇੰਸਪੈਕਟਰ ਸਾਹਿਬ ਸੁਰਜੀਤ ਸਿੰਘ ਜੀ, ਹਾਂਜੀ, ਉਹਨਾਂ ਦੇ ਮੰਡ ਸਾਹਿਬ ਦੇ ਡੈਡੀ ਔਰ ਰਠੌਲ ਸਾਹਿਬ ਆਏ ਨੇ, ਹੋਰ ਵੀ ਸਾਡੇ ਜਿੰਨੇ ਧੀਰਜ ਹੈ ਔਰ ਪੂਰੀ ਟੀਮ ਇੱਥੇ ਆਈ ਹੈ। ਹਰਮਨ, ਇੱਧਰ ਆਓ ਨਾ ਯਾਰ, ਧਵਨ ਸਾਹਿਬ ਆਓ ਇੱਧਰ, ਆਓ ਯਾਰ, ਨੇਪਾਲੀ ਆਓ।
ਇਹ ਸਾਰੀ ਸਾਡੀ ਟੀਮ ਹੈ ਔਰ ਮੈਂ ਇੱਕ ਵਾਰੀ ਫੇਰ ਜਿਹੜੀ ਵੀ ਟੀਮ ਸਾਡੇ ਸੋਹਲ ਸਾਹਿਬ ਦੀ ਟੀਮ ਹੈ, ਇਹਨਾਂ ਨੂੰ ਮੁਬਾਰਕ ਦੇਨਾ। ਔਰ ਕਹਿੰਦੇ ਨੇ ਜਦੋਂ ਕੋਈ ਵੀ ਸ਼ੁਰੂਆਤ ਹੁੰਦੀ ਹੈ, ਚਾਹੇ ਕਲਾ ਦੀ ਸ਼ੁਰੂਆਤ ਹੋਵੇ, ਇਹ ਸਫ਼ਰ ਸ਼ੁਰੂ ਕੀਤਾ ਹੈ ਨਾ ਜਦੋਂ ਦਾ, ਤੇ ਇਹ ਕਾਮਯਾਬੀ ਮਿਲਦੀ ਹੈ। ਕਹਿੰਦੇ, जो सफ़र इख्तियार करते हैं वही मंज़िलों को पार करते हैं। एक बार चलने का हौसला तो रखिए, ऐसे मुसाफिरों का रास्ते भी इंतज़ार करते हैं। ਜ਼ਿੰਦਗੀ 'ਚ ਮਿਹਨਤ ਬਹੁਤ ਜ਼ਰੂਰੀ ਹੈ। ਇਹ ਮਿਹਨਤ ਦਾ ਫਲ ਮਿਲਿਆ, ਮਿਹਨਤ ਦਾ ਫਲ ਤੇ ਮੁਸ਼ਕਲ ਦਾ ਹੱਲ ਭਾਵੇਂ ਦੇਰ ਨਾਲ ਮਿਲੇ, ਮਿਲਦਾ ਜ਼ਰੂਰ ਹੈ। ਮਿਹਰਬਾਨੀ, ਸ਼ੁਕਰੀਆ।
ਸਰ, ਜਿਵੇਂ ਤੁਹਾਨੂੰ ਪਿਆਰ ਕਰਦੇ ਨੇ ਸਾਰੇ ਪੰਜਾਬ ਦੇ ਲੋਕ, ਤੁਸੀਂ ਲਿਸ਼ਕਾਰਾ ਪ੍ਰੋਗਰਾਮ ਤੁਹਾਡੇ ਤੋਂ ਬਿਨਾਂ ਅਧੂਰਾ ਹੁੰਦਾ ਸੀ। ਸਰ, ਮੈਂ ਚਾਹਾਂਗਾ ਤੁਸੀਂ ਅੱਜ ਗੀਤ ਦੀ ਇੱਥੇ ਪ੍ਰਮੋਸ਼ਨ ਕਰਨ ਆਏ ਹੋ ਤੇ ਤੁਸੀਂ ਉਹ ਪ੍ਰੋਗਰਾਮ ਵਾਲੇ ਇੱਕ ਅੰਦਾਜ਼ ਦੇ ਵਿੱਚ ਉਹ ਦੋ ਬੋਲ ਕੋਈ ਨਾ ਕੋਈ ਜ਼ਰੂਰ ਇਸ ਗੀਤ ਦੀ ਪ੍ਰਮੋਸ਼ਨ ਕਰਦੇ ਹੋਏ ਕਹਿ ਦਿਓ ਜੀ, ਜਿਹੜਾ ਤੁਹਾਡਾ ਸਟਾਈਲ ਹੈ ਜੀ। ਜੀ।
ਵੇਖੋ ਜੀ, ਮੈਂ ਅੱਜ ਆਇਆ ਮਿੱਟੀ ਗਾਣਾ, ਕਿਆ ਬਾਤ ਹੈ। ਗਾਣਾ ਮਿੱਟੀ ਹੈ ਔਰ ਗਾਇਆ ਜੀਤ ਮੰਡ ਨੇ ਹੈ, ਮਿਊਜ਼ਿਕ ਦਿੱਤਾ ਜਸਕਰਨ ਨੇ। ਬਹੁਤ ਵਧੀਆ ਗਾਣਾ ਤੇ ਵਿੱਚ ਮੈਂ ਵੀ ਕੰਮ ਕੀਤਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਮੈਂ ਸਾਰਿਆਂ ਦਾ ਨਾਂ ਲੈ ਲਿਆ, ਆਪਣਾ ਨਾਂ ਲਿਆ ਹੀ ਨਹੀਂ। ਮਿਹਰਬਾਨੀ, ਸ਼ੁਕਰੀਆ, thank you.
Thank you sir.
ਦੇਖੋ ਜੀ, ਜਿਹੜਾ ਅੱਜ ਗਾਣਾ ਅਸੀਂ ਲੈ ਕੇ ਆਏ ਹਾਂ, ਮਿੱਟੀ ਗਾਣਾ ਹੈ ਔਰ ਜੀਤ ਮੰਡ ਭਾਜੀ ਨੇ ਗਾਇਆ ਹੈ ਔਰ ਇਹਨੂੰ ਸਾਡੇ ਦੇਵਗਨ ਹੈ, ਰਾਈਟਰ ਬਹੁਤ ਅੱਛੀ, ਰੋਮੀ ਦੇਵਗਨ ਹੁਸ਼ਿਆਰਪੁਰ ਤੋਂ, ਉਹਨਾਂ ਨੇ ਬਹੁਤ ਅੱਛਾ ਲਿਖਿਆ। ਤੇ ਮੇਰੀ ਤੇ ਸ਼ੁਰੂ ਤੋਂ ਹੀ ਰਹੀ ਹੈ, ਕਿਉਂਕਿ ਮੈਂ ਥੀਏਟਰ ਦਾ ਕਲਾਕਾਰ ਹਾਂ, ਨਾਟਕ ਦਾ ਮਿਊਜ਼ਿਕ ਕਰਦਾ ਰਿਹਾ, ਬਹੁਤ ਸਾਰਾ ਕੀਤਾ, ਪੂਰੇ ਪੰਜਾਬ 'ਚ ਕੀਤਾ। ਤੇ ਮੈਂ ਕਦੀ ਵੀ ਅੱਜ ਤੱਕ ਜਿੰਨਾ ਵੀ ਕੰਮ ਕੀਤਾ, ਉਹਦੇ 'ਚ ਕੋਈ ਨਸ਼ਿਆਂ ਵਾਲਾ ਗਾਣਾ ਨਹੀਂ ਕੀਤਾ ਕਦੀ, ਕਦੀ ਕੋਈ ਹਥਿਆਰਾਂ ਵਾਲਾ ਗਾਣਾ ਨਹੀਂ ਕੀਤਾ, ਮੈਂ ਨਾਂਹ ਕਰ ਦਿੰਦਾ। ਤੇ ਜਿਸ ਗੀਤ ਦੇ ਨਾਲ ਸਾਨੂੰ ਸੇਧ ਮਿਲੇ, ਸਾਡੇ ਸਮਾਜ ਨੂੰ ਸੇਧ ਮਿਲੇ, ਸਾਡੇ ਬੱਚਿਆਂ ਨੂੰ ਕੋਈ ਸੇਧ ਮਿਲੇ, ਮੈਂ ਉਸ ਤਰ੍ਹਾਂ ਦੇ ਕੰਮ ਜ਼ਿਆਦਾ ਕਰਦਾ। ਸੋ ਅੱਜ ਵਾਲਾ ਗਾਣਾ ਜਿਹੜਾ ਮਿੱਟੀ ਹੈ, ਇਹ ਵੀ ਸਾਡੀ ਜ਼ਿੰਦਗੀ ਦੇ ਨਾਲ ਜੁੜਿਆ। ਅਸੀਂ ਸਾਰੇ ਜਿੰਨੇ ਵੀ ਲੋਕ ਆ, ਮਿੱਟੀ ਆ, ਉਹ ਬਾਅਦ 'ਚ ਘੜਾ ਬਣ ਜਾਂਦਾ, ਸਵਾਰਿਆ ਜਾਂਦਾ, ਟੁੱਟ ਜਾਂਦਾ, ਖਤਮ ਹੋ ਜਾਂਦੀ ਕਹਾਣੀ। ਸਾਡੀ ਲਾਈਫ ਦੇ ਨਾਲ ਜੁੜਿਆ ਹੋਇਆ ਪਾਰਟ ਹੈ। ਤੇ ਇਸੇ ਚੀਜ਼ ਨੂੰ ਲੈ ਕੇ ਫਿਰ ਆਪਾਂ ਜੀਤ ਭਾਜੀ ਕੋਲੋਂ ਗਾਣਾ ਭਾਜੀ ਨੇ ਕੀਤਾ। ਤੇ ਵਧੀਆ ਗੱਲ, ਮੇਰੇ ਲਈ ਵਧੀਆ ਗੱਲ ਹੈ, ਕਿਉਂਕਿ ਮੈਂ ਸੁਰਿੰਦਰ ਫਰਿਸ਼ਤਾ ਭਾਜੀ ਨਾਲ ਜਿਹੜਾ ਦੂਸਰੀ ਵਾਰੀ ਕੋਈ ਕੰਮ ਕੀਤਾ। ਪਹਿਲੀ ਅਸੀਂ ਇੱਕ ਫਿਲਮ ਬਣਾਈ ਸੀ the real caste, ਉਹਦੇ ਵਿੱਚ ਮੈਂ ਜਿਸ ਤਰ੍ਹਾਂ ਕਿ ਭਾਜੀ ਦਾ ਜੋ ਅੰਦਾਜ਼ ਹੈ ਘੁੱਲੇ ਸ਼ਾਹ ਵਾਲਾ ਜਿਹੜਾ ਕਰਦੇ ਹੁੰਦੇ ਨੇ ਤਕਰੀਬਨ ਦੂਰਦਰਸ਼ਨ ਤੇ, ਉਹ ਬਿਲਕੁਲ ਯੂਜ਼ ਨਹੀਂ ਕੀਤਾ ਆਪਾਂ। ਉਹਦੇ ਵਿੱਚ ਸਾਡੇ ਫਰਿਸ਼ਤਾ ਭਾਜੀ ਨੇ ਕਰਨਲ ਦਾ ਰੋਲ ਕੀਤਾ ਸੀ, ਆਰਮੀ ਦਾ ਕਰਨਲ ਰਿਟਾਇਰ, ਤੇ ਐਡੀ ਇੱਕ ਸ਼ਾਨਦਾਰ ਫਿਲਮ ਬਣੀ ਸੀ ਉਹ ਫਿਲਮ ਸਾਡੀ, ਤੇ ਉਹ ਬੰਬੇ ਰਿਲੀਜ਼ ਕੀਤੀ ਵੀਨਸ ਦੇ ਵਿੱਚ ਅਸੀਂ। ਉਸ ਤੋਂ ਬਾਅਦ ਦੁਬਾਰਾ ਜੇ ਭਾਜੀ ਨਾਲ ਮੈਂ ਕੰਮ ਕਰਨ ਦੀ ਸੋਚੀ, ਉਹ ਗਾਣਾ ਮਿੱਟੀ ਸੀਗਾ। ਮਿੱਟੀ ਦੇ ਵਿੱਚ ਤੁਸੀਂ ਜਦੋਂ ਦੇਖੋਗੇ ਗਾਣਾ, ਇਹਦੇ 'ਚ ਭਾਜੀ ਨੇ ਬਹੁਤ ਵਧੀਆ ਰੋਲ ਤੇ ਸੀਰੀਅਸ ਰੋਲ ਕੀਤਾ। ਜਦ ਕਿ ਜ਼ਿਆਦਾਤਰ ਕੀ ਹੁੰਦਾ ਕਿ ਇਹ ਬੰਦੇ ਦੀ ਇਮੇਜ ਹੈ, ਉਹਨੂੰ ਕੈਸ਼ ਕਰੋ, ਪਰ ਨਹੀਂ, ਉਸ ਕਲਾਕਾਰ ਦੇ ਅੰਦਰ ਇੱਕ ਹੋਰ ਕਲਾਕਾਰ ਆ।
ਜਿਹੜਾ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਸੋ ਮੇਰੀ ਤਾਂ ਕੋਸ਼ਿਸ਼ ਇਹੋ ਹੀ ਆ, ਸਾਡੇ ਜਿਹੜੇ ਅੰਮ੍ਰਿਤਸਰ ਦੇ ਮਾਣ ਨੇ, ਸਾਡੇ ਮਾਝੇ ਦੇ ਮਾਣ ਨੇ, ਸਾਡੇ ਫਰਿਸ਼ਤਾ ਭਾਜੀ ਜਾਂ ਜੀਤ ਭਾਜੀ, ਚੰਗਾ ਕੰਮ ਲੈ ਕੇ ਆਈਏ ਤੇ ਲੋਕ ਉਹਨੂੰ ਯਾਦ ਕਰਨ।
ਕਿਤੇ ਨਾ ਕਿਤੇ ਅੱਜ ਕਮੀ ਵੀ ਹੈਗੀ ਆ ਇਸ ਤਰੀਕੇ ਦੇ ਗਾਣਿਆਂ ਦੀ। ਅੱਜ ਬਹੁਤ ਸਾਰੇ ਇਤਿਹਾਸ ਦੇ ਵਿੱਚ ਨੌਜਵਾਨ ਵੀ ਆਪਾਂ ਜ਼ਿਕਰ ਕਰਦੇ ਹਾਂ, ਗਲਤ ਰਾਹ ਤੇ ਨੇ, ਗਲਤ ਗਾਣੇ ਪ੍ਰਮੋਟ ਹੋਣ ਕਰਕੇ, ਕਿਉਂਕਿ ਯੂਥ ਆਈਕਨ ਬਣਾ ਬੈਠੇ ਆ ਲੋਕ ਉਹਨਾਂ ਨੂੰ, ਯੰਗਸਟਰਸ ਉਹਨਾਂ ਨੂੰ। ਲੱਗਦਾ ਇਸ ਤਰੀਕੇ ਦੇ ਗਾਣੇ, ਇਸ ਤਰੀਕੇ ਦੇ ਪ੍ਰੋਜੈਕਟਸ ਲਗਾਤਾਰ ਆਉਣੇ ਚਾਹੀਦੇ ਆ, ਇਹ ਮੁਹਿੰਮ, ਇਹ ਉਪਰਾਲਾ ਬਣ ਜਾਣਾ ਚਾਹੀਦਾ ਬਹੁਤ ਵੱਡਾ।
ਬਿਲਕੁਲ ਜੀ, ਬਿਲਕੁਲ। ਦੇਖੋ, ਜਿਸ ਤਰ੍ਹਾਂ ਇਸ ਵੇਲੇ ਜਿੱਦਾਂ ਦੇ ਗਾਣੇ ਆ ਰਹੇ ਆ, ਉਹ ਜਿਹੜਾ ਯੂਥ ਸੁਣ ਰਿਹਾ, ਕਿਉਂਕਿ ਅਸੀਂ ਪੁਰਾਣੇ ਗਾਣੇ ਸੁਣਦੇ ਹਾਂ, ਰਫੀ ਸਾਹਿਬ ਨੂੰ ਸੁਣਦੇ ਹਾਂ, ਕਿਸ਼ੋਰ ਸਾਹਿਬ ਨੂੰ ਸੁਣਦੇ ਹਾਂ, ਉਹਦਾ ਕੀ ਹੈ ਕਿ ਉਹ ਗਾਣੇ ਅਸੀਂ ਅੱਜ ਵੀ ਸੁਣਦੇ ਹਾਂ ਤੇ ਸਾਡੇ ਤੋਂ ਅਗਲੀ ਜਨਰੇਸ਼ਨ ਵੀ ਸੁਣੇਗੀ, ਕਿਉਂਕਿ ਉਹਦੇ ਵਿੱਚ ਰੂਹ ਸੀ ਉਹ ਗੀਤਾਂ ਦੇ ਵਿੱਚ ਨਾ, ਐਵਰਗਰੀਨ ਗਾਣੇ ਨੇ। ਤੇ ਜੋ ਅੱਜ ਦਾ ਗੀਤ ਹੈ, ਤੁਸੀਂ ਨੋਟ ਕਰਿਓ ਕਿਤੇ, ਜਿਹੜਾ ਗਾਣਾ ਅੱਜ ਰਿਲੀਜ਼ ਹੋਏਗਾ, 3 ਦਿਨਾਂ ਬਾਅਦ ਯਾਦ ਨਹੀਂ ਹੋਏਗਾ, ਕਿਉਂਕਿ 3 ਦਿਨਾਂ ਬਾਅਦ ਕੋਈ ਹੋਰ ਗਾਣਾ ਹੋਏਗਾ। ਉਹਦਾ ਕਾਰਨ ਇਹ ਹੈ ਕਿ ਮਸ਼ੀਨੀ ਯੁੱਗ ਹੈ, ਗਾਣਾ ਜਿਹੜਾ ਫੀਲ ਨਾਲ ਨਹੀਂ ਬਣਦਾ, ਮਸ਼ੀਨ ਨਾਲ ਬਣਦਾ। ਮਕੈਨੀਕਲ ਗਾਣੇ ਕੰਪਿਊਟਰ ਦੇ ਉੱਤੇ ਚੁੱਕ ਕੇ ਸਿੰਗਰ ਨੇ ਇੰਨਾ ਗਾਇਆ ਤਾਂ ਉਹਨੂੰ ਕਾਪੀ ਪੇਸਟ ਕਰਤਾ, ਉਹਦੇ ਵਿੱਚ ਕਦੀ ਫੀਲ ਨਹੀਂ ਆਉਂਦਾ। ਇਹ ਅਸੀਂ ਗਾਣਾ ਜਿਹੜਾ ਕੀਤਾ ਹੈ, ਭਾਜੀ ਨੇ ਰਨ ਥਰੂ ਸਾਰਾ ਗਾਇਆ, ਕੋਈ ਇਹਦੇ 'ਚ ਕਟਿੰਗ ਨਹੀਂ, ਕੋਈ ਕਾਪੀ ਪੇਸਟ ਕੁਛ ਨਹੀਂ ਸੀਗਾ। ਸੋ ਦੇਖੋ, ਉਹ ਵੀ ਚੱਲ ਰਿਹਾ ਕੰਮ, ਜਿਹੜੇ ਲੋਕ ਉੱਧਰ ਨੇ, ਪਰ ਸਾਡੇ ਵਰਗੇ ਲੋਕ ਜਿਹੜਾ ਅਸੀਂ ਇਹੋ ਜਿਹਾ ਕੰਮ ਕਰਨਾ, ਇਹ ਪੈਰਲਲ ਚਲਾਵਾਂਗੇ ਤੇ ਸਾਨੂੰ ਪਤਾ ਹੈ ਕਿ ਇਹ ਗਾਣਾ ਚੱਲੇਗਾ ਤੇ ਅਸੀਂ ਇਸ ਤਰ੍ਹਾਂ ਦੇ ਹੋਰ ਵੀ ਗਾਣੇ ਬਣਾਵਾਂਗੇ ਤਾਂ ਕਿ ਯੂਥ ਵੀ ਇੱਧਰ ਜੁੜੇ।
ਠੀਕ ਹੈ।
Thank you ਜੀ, thank you.
ਸਭ ਤੋਂ ਪਹਿਲਾਂ ਤਾਂ ਮੈਂ ਸੋਹਲ ਸਾਹਿਬ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਨਾਲ ਆਡੀਓ ਤਿਆਰ ਕੀਤੀ, ਵੀਡੀਓ ਤਿਆਰ ਕੀਤੀ, ਤੇ ਹੋਰ ਆਰਟਿਸਟ ਸੁਰਿੰਦਰ ਫਰਿਸ਼ਤਾ ਜੀ, ਮੇਰੇ ਵੱਡੇ ਭਾਜੀ, ਤੇ ਧਵਨ ਸਾਹਿਬ ਤੇ ਹਰਮਨ, ਹੋਰ ਅੰਕਿਤਾ, ਇਹਨਾਂ ਸਾਰਿਆਂ ਨੇ ਇੱਕ ਟੀਮ ਵਾਂਗੂ ਕੰਮ ਕੀਤਾ ਤੇ ਇਸ ਗਾਣੇ ਨੂੰ ਨੇਪਰੇ ਚੜ੍ਹਾਇਆ। ਸੋ ਇਹ ਸਾਰਾ ਪ੍ਰਤਾਪ ਜਾਂਦਾ ਸੋਹਲ ਸਾਹਿਬ ਨੂੰ, ਨਾਲ ਦੀ ਨਾਲ ਧੀਰਜ ਕੁਮਾਰ ਪੱਟੀ, ਇਹਨਾਂ ਨੇ ਵੀ ਬਹੁਤ ਵਧੀਆ ਨਾਲ ਸਾਥ ਦਿੱਤਾ ਆ। ਇਹਨਾਂ ਤੋਂ ਬਗੈਰ ਵੀ ਇਹ ਕੰਮ ਅਧੂਰਾ ਸੀਗਾ। ਸੋ ਮੈਨੂੰ ਬੜੀ ਖੁਸ਼ੀ ਹੈ ਅੱਜ ਇਹ ਗਾਣਾ ਰਿਲੀਜ਼ ਹੋਇਆ ਹੈ ਤੇ ਮੈਂ ਚਾਹਾਂਗਾ ਕਿ ਸਾਨੂੰ ਪਰਮਾਤਮਾ ਇਸੇ ਤਰ੍ਹਾਂ ਹੀ ਜੋੜ ਕੇ ਰੱਖੇ ਤੇ ਅਸੀਂ ਇਸ ਤਰ੍ਹਾਂ ਦੇ ਸੇਧ ਦੇਣ ਵਾਲੇ ਗੀਤ ਅੱਗੇ ਤੋਂ ਅੱਗੇ ਕਰਦੇ ਰਹੀਏ। ਤੇ ਤੁਸੀਂ ਸਾਰਿਆਂ ਨੇ ਗਾਣੇ ਨੂੰ ਪ੍ਰਮੋਟ ਕਰਨਾ, ਸ਼ੇਅਰ ਕਰਨਾ, ਆਪਣੇ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਗਾਣਾ ਸੁਣਨ ਵਾਲਾ। ਇਹ ਨਹੀਂ ਹੈ ਕਿ ਗਾਣਾ ਚੱਲ ਰਿਹਾ ਹੋਵੇ ਤੇ ਕੱਪੜਾ ਪਾ ਕੇ ਵੇਖਣਾ ਪਵੇ, ਉਹ ਗੱਲ ਨਹੀਂ ਹੈਗੀ ਇਹਦੇ ਵਿੱਚ। ਗਾਣੇ 'ਚ ਗਾਣਾ ਬਹੁਤ ਸੇਧ ਦੇਣ ਵਾਲਾ।
ਲੇਕਿਨ ਕਿੱਦਾਂ ਡਿਊਟੀ ਦੇ ਦੌਰਾਨ ਜਾਂ ਆਪਣੇ ਕੰਮ ਦੇ ਦੌਰਾਨ ਜੇ ਇਸ ਤਰੀਕੇ ਦੇ ਕਨਸੈਪਟ ਦਿਮਾਗ 'ਚ ਕਿੱਥੋਂ ਆਇਆ ਕਿ ਗਾਣਾ ਕਰਨਾ ਹੈ, ਜਾਂ ਕਿੱਦਾਂ ਸ਼ੁਰੂਆਤ ਹੁੰਦੀ ਆਪਣੀ ਕਰੀਅਰ ਦੀ? ਪਹਿਲਾਂ ਵੀ ਕੀਤਾ ਹੈ ਕਦੀ ਜਾਂ ਪਹਿਲੀ ਵਾਰ?
ਨਹੀਂ, ਮੈਂ ਪਹਿਲਾਂ ਵੀ ਮੇਰੇ ਬਹੁਤ ਸਾਰੇ ਗਾਣੇ ਆ ਚੁੱਕੇ ਨੇ, ਮੈਂ ਲਾਈਵ ਸਟੇਜ ਬਹੁਤ ਕੀਤੀ ਹੈ। ਸੋ ਇਹੋ ਜਿਹਾ ਪ੍ਰੋਜੈਕਟ ਨਹੀਂ ਸੀ ਮੈਂ ਪਹਿਲਾਂ ਕੀਤਾ, ਕੀਤੇ ਸੀਗੇ ਪਰ ਇਹੋ ਜਿਹਾ ਨਹੀਂ ਸੀਗਾ ਕੀਤਾ ਵੀ ਇੰਨਾ ਜਿਹੜਾ ਕਿ ਬੜਾ ਨਾਪ ਤੋਲ ਕੇ ਕੀਤਾ ਜਾਂਦਾ ਆ, ਠੀਕ ਹੈ ਨਾ। ਤੇ ਸ਼ੁਰੂਆਤ ਜਿਹੜੀ ਆ, ਇਸ ਗਾਣੇ ਨੂੰ ਤਾਂ ਗਾਇਆ ਗਿਆ ਕਿਉਂਕਿ ਪਿਛਲੇ ਸਾਲ ਦੇ